ਅਗਰ ਸੁਖਬੀਰ ਬਾਦਲ ਅਸਤੀਫਾ ਦੇ ਦੇਵੇ, ਆਖਿਆ ਗਿਆਨੀ ਹਰਪ੍ਰੀਤ ਸਿੰਘ ਨੇ ਕਿ ਪੰਥ ਦੀ ਏਕਤਾ ਲਈ, ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਲਈ ਮੈਂ ਵੀ ਅਸਤੀਫਾ ਦੇ ਦਿਆਂਗਾ। ਉਹਨਾਂ ਦੇ ਨਾਲ ਹੀ ਮਨਪ੍ਰੀਤ ਸਿੰਘ ਇਯਾਲੀ ਨੇ ਵੀ ਆਖਿਆ ਕਿ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਆ ਤਾਂ ਤਿਆਗ ਦਿਖਾਉਣ, ਅਸਤੀਫੇ ਦੇਣ ਤੇ ਇਹ ਏਕਤਾ ਹੋ ਸਕਦੀ ਹੈ। ਆਓ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਚੰਡੀਗੜ੍ਹ ਵਿਖੇ ਹੋਈ ਮੀਟਿੰਗ ਉਪਰੰਤ ਜਿਵੇਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਇਹਨਾਂ ਆਗੂਆਂ ਨੇ ਇੱਕ ਇੱਕ ਕਰਕੇ ਜਵਾਬ ਦਿੱਤਾ ਹੈ, ਉੱਥੇ ਅੱਜ ਜਿਵੇਂ ਪੰਜਾਬ ਪੁਲਿਸ ਵੱਲੋਂ ਸੀਏ ਸਤਿੰਦਰ ਸਿੰਘ ਕੋਹਲੀ ਨੂੰ ਤਿੰਨ ਸੌ ਬਾਈ ਸਰੂਪਾਂ ਦੇ ਗੁੰਮ ਹੋਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ, ਇਹ ਵੀ ਆਪਣੇ ਆਪ ਵਿੱਚ ਅੱਜ ਬੜੀ ਅਹਿਮ ਖਬਰ ਆ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਆਓ, ਤੁਸੀਂ ਵੇਖ ਰਹੇ ਹੋ BilgaNews Online ਚੈਨਲ। ਅੱਜ ਇਹਨਾਂ ਸਾਰੀਆਂ ਗੱਲਾਂ ਤੇ ਕਰਦੇ ਹਾਂ ਚਰਚਾ। ਅੱਜ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਿੱਚ ਮੀਟਿੰਗ ਹੋਈ। ਇਸ ਮੀਟਿੰਗ ਉਪਰੰਤ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪਹਿਲਾ ਮੁੱਦਾ ਇਹ ਚੱਕਿਆ ਕਿ ਜਿਵੇਂ ਮਗਨਰੇਗਾ ਦੀ ਥਾਂ ਕੇਂਦਰ ਸਰਕਾਰ ਨੇ ਨਵਾਂ ਕਾਨੂੰਨ ਲਿਆਂਦਾ, ਉਸ ਨਵੇਂ ਕਾਨੂੰਨ ਕਾਰਨ ਪੰਜਾਬ ਦੇ ਗਰੀਬ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਠੰਡੀ ਪੈਣ ਦੀ ਜਿਹੜੀ ਆ ਉਹ ਅਸਾਰ ਬਣ ਗਿਆ। ਉਹਨਾਂ ਨੇ ਆਖਿਆ ਕਿ ਜਦੋਂ ਸੌ ਦਿਨ ਦਾ ਰੁਜ਼ਗਾਰ ਸੀ, ਉਸ ਸਮੇਂ ਵੀ ਕੋਵਿਡ ਦੌਰਾਨ ਪੰਜਾਬ ਦੇ ਕਾਮਿਆਂ ਨੂੰ ਮਹਿਜ਼ ਪੰਜਾਹ ਦਿਨ ਦਾ ਹੀ ਕੰਮ ਮਿਲਿਆ ਸੀ। ਹੁਣ ਇੱਕ ਸੌ ਪੱਚੀ ਦਿਨ ਦਾ ਜਿਹੜੀ ਸਰਕਾਰ ਨੇ ਐਲਾਨ ਕੀਤਾ, ਉਸ ਐਲਾਨ ਨੂੰ ਦੇਖ ਕੇ ਲੱਗ ਰਿਹਾ ਹੈ ਕਿ ਜਿਵੇਂ ਸੱਠ ਚਾਲੀ ਦਾ ਅਨੁਪਾਤ ਦੇ ਤਹਿਤ ਇਹਨਾਂ ਕਾਮਿਆਂ ਨੂੰ ਰੁਜ਼ਗਾਰ ਮਿਲਣ ਦਾ ਜਿਹੜਾ ਲੱਗਦਾ ਨਹੀਂ ਕਿ ਇਹਨਾਂ ਨੂੰ ਰੁਜ਼ਗਾਰ ਮਿਲੇ। ਹੋਰ ਵੀ ਉਹਨਾਂ ਨੇ ਪੰਥਕ ਏਕਤਾ ਨੂੰ ਲੈ ਕੇ ਵੀ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਨੇ ਉਹਨਾਂ ਨੂੰ ਇਹ ਸਵਾਲ ਕੀਤਾ ਕਿ ਕੀ ਉਹ ਅਕਾਲੀ ਦਲ ਦੇ ਵਿੱਚ ਏਕਤਾ ਚਾਹੁੰਦੇ ਨੇ, ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਏਕਤਾ ਕਰਵਾਉਣ ਲਈ ਅੱਗੇ ਆਉਣਾ ਚਾਹੀਦਾ ਹੈ, ਇਹਨਾਂ ਸਵਾਲਾਂ ਦੇ ਜਵਾਬ ਦਿੰਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਕਿ ਅਸੀਂ ਅੱਜ ਵੀ ਹਾਮੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਏਕਤਾ ਹੋਵੇ, ਉਸ ਲਈ ਅਗਰ ਸੁਖਬੀਰ ਸਿੰਘ ਬਾਦਲ ਇਸ ਨੂੰ ਲੈ ਕੇ ਅਸਤੀਫਾ ਦਿੰਦੇ ਆ ਤਾਂ ਮੈਂ ਨਾਲ ਹੀ ਅਸਤੀਫਾ ਦੇ ਦਿਆਂਗਾ। ਉਹਨਾਂ ਨੇ ਇਹ ਆਖਿਆ ਕਿ ਅਕਾਲੀ ਦਲ ਦੀ ਏਕਤਾ ਲਈ ਮਨਪ੍ਰੀਤ ਸਿੰਘ ਇਯਾਲੀ, ਇਕਬਾਲ ਸਿੰਘ ਝੁੰਦਾ ਅਤੇ ਹੋਰ ਸਾਡੇ ਜਿਹੜੇ ਸਾਥੀ ਆ ਉਹ ਯਤਨਸ਼ੀਲ ਰਹਿੰਦੇ ਨੇ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਹ ਸਵਾਲ ਕੀਤਾ ਕਿ ਅੱਜ ਪੁਲਿਸ ਨੇ ਸੀਏ ਸਤਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ, ਤਾਂ ਉਹਨਾਂ ਨੇ ਆਖਿਆ ਕਿ ਮੇਰੇ ਵੱਲੋਂ ਉਸ ਸਮੇਂ ਜਦੋਂ ਉਹ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਨ, ਉਸ ਵੇਲੇ ਜਦੋਂ ਐਸਜੀਪੀਸੀ ਨੇ ਇਹਦੀ ਜਾਂਚ ਲਈ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਬੇਨਤੀ ਕੀਤੀ ਸੀ, ਉਸ ਵੇਲੇ ਇਹਨਾਂ ਨੇ ਜਾਂਚ ਕਰਵਾ ਕੇ ਸੰਬੰਧਿਤ ਜਿਹੜੇ ਕਰਮਚਾਰੀ ਸੀ ਉਹਨਾਂ ਤੇ ਕਾਰਵਾਈ ਲਈ ਐਸਜੀਪੀਸੀ ਨੂੰ ਰਿਪੋਰਟ ਸੌਂਪ ਦਿੱਤੀ ਸੀ। ਉਸ ਵੇਲੇ ਵੀ ਸਤਿੰਦਰ ਸਿੰਘ ਨੂੰ ਬਚਾਉਣ ਲਈ ਬਾਕੀ ਕਰਮਚਾਰੀਆਂ ਨੂੰ ਜਿਹੜਾ ਆ ਉਹ ਡਿਊਟੀ ਤੋਂ ਫਾਰਗ ਕਰ ਦਿੱਤਾ। ਉਸ ਵੇਲੇ ਵੀ ਇਸ ਗੱਲ ਤੇ ਜਿਹੜਾ ਆ ਉਹ ਆ ਕੇ ਪੁਆਇੰਟ ਜਿਹੜਾ ਉਹ ਰੁਕ ਗਿਆ ਸੀ ਕਿ ਉਸ ਵੇਲੇ ਵੀ ਇਹ ਜਿਹੜੀ ਐਫ ਆਈ ਆਰ ਹੋਣੀ ਬਣਦੀ ਸੀ, ਅਗਰ ਜੇ ਹੋਈ ਨਹੀਂ ਤਾਂ ਉਸ ਵੇਲੇ ਵੀ ਸੀਏ ਸਤਿੰਦਰ ਸਿੰਘ ਕੋਹਲੀ ਨੂੰ ਬਚਾਇਆ ਗਿਆ, ਜਿਸ ਨੂੰ ਕੋਈ ਦਸ ਕਰੋੜ ਰੁਪਈਆ ਜਿਹੜਾ ਆ ਉਹ ਮਿਹਨਤ ਨਾਲ ਦਿੱਤਾ ਜਾਂਦਾ ਸੀ। ਉਸ ਵੇਲੇ ਗਿਆਨੀ ਜੀ ਨੇ ਆਖਿਆ ਕਿ ਉਸ ਵੇਲੇ ਵੀ ਮੈਂ ਮੰਗ ਕੀਤੀ ਕਿ ਸਾਢੇ ਸੱਤ ਕਰੋੜ ਰੁਪਈਆ ਜਿਹੜਾ ਉਹਨਾਂ ਨੂੰ ਐਸਜੀਪੀਸੀ ਦੇ ਵਿੱਚ ਜਮ੍ਹਾਂ ਕਰਾਉਣਾ ਚਾਹੀਦਾ ਆ। ਉਹ ਹੁਣ ਸਰਕਾਰ ਇਹ ਕੰਮ ਕਰ ਸਕਦੀ ਆ। ਹੁਣ ਇੱਥੇ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਜਿੱਥੇ ਹੋਰ ਵੀ ਉਹਨਾਂ ਨੇ ਇਸ ਤੋਂ ਪਰਦਾ ਹਟਾਉਣ ਲਈ ਕਈ ਹੋਰ ਵੀ ਗੱਲਾਂ ਕੀਤੀਆਂ, ਉੱਥੇ ਹੀ ਜਦੋਂ ਪੱਤਰਕਾਰਾਂ ਨੇ ਮਨਪ੍ਰੀਤ ਸਿੰਘ ਇਯਾਲੀ ਉਹਨਾਂ ਨੂੰ ਸਵਾਲ ਕੀਤਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਆ ਜਾਂ ਪੁਨਰ ਸਰਜੀਤ ਅਕਾਲੀ ਦਲ ਨਾਲ, ਉਹਨਾਂ ਨੇ ਵੀ ਅੱਜ ਸਾਰੀ ਸਥਿਤੀ ਸਪਸ਼ਟ ਕਰਤੀ ਕਿ ਅਸੀਂ ਲਗਾਤਾਰ ਅਕਾਲੀ ਦਲ ਦੀ ਏਕਤਾ ਨੂੰ ਲੈ ਕੇ, ਪੰਜਾਬ ਦੀ ਭਲਾਈ ਨੂੰ ਲੈ ਕੇ ਯਤਨਸ਼ੀਲ ਆ। ਪਰ ਉਹਨਾਂ ਨੇ ਆਖਿਆ ਕਿ ਬਾਦਲ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਕੁਰਸੀਆਂ ਨਾਲ ਚੰਬੜੇ ਹੋਏ ਆ, ਅਗਰ ਉਹ ਤਿਆਗ ਕਰਨ, ਅਸੀਂ ਅੱਜ ਹੀ ਤਿਆਗ ਕਰਨ ਨੂੰ ਤਿਆਰ ਆ। ਅਸੀਂ ਇਸ ਗੱਲ ਨਾਲ ਵੀ ਉਹ ਨਹੀਂ ਕਿਹਾ ਸਹਿਮਤ ਹਾਂ ਕਿ ਅਗਰ ਸਾਡੇ ਤੇ ਇਹ ਸ਼ਰਤ ਲਗਾਈ ਜਾਂਦੀ ਆ ਕਿ ਸਾਨੂੰ ਅਹੁਦਾ ਨਹੀਂ ਦਿੱਤਾ ਜਾਊਗਾ, ਸਾਨੂੰ ਕੋਈ ਚੋਣ ਨਹੀਂ ਲੜਨ ਦਿੱਤੀ ਜਾਊਗੀ, ਤਾਂ ਅਸੀਂ ਇਸ ਗੱਲ ਨਾਲ ਵੀ ਸਹਿਮਤ ਹਾਂ। ਉਹਨਾਂ ਨੇ ਹੋਰ ਵੀ ਕਈ ਇਸ ਮੌਕੇ ਤੇ ਜਿਹੜੇ ਆਪਣੇ ਵਿਚਾਰ ਰੱਖੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਏਕਤਾ ਹੋਣੀ ਚਾਹੀਦੀ ਆ, ਉਸ ਦੇ ਨਾਲ ਹੀ ਪੰਜਾਬ ਦਾ ਜਿਹੜਾ ਆ ਭਲਾ ਹੈ। ਇਸ ਸਾਰੇ ਕੁਝ ਨੂੰ ਲੈ ਕੇ ਜੇ ਦੇਖਿਆ ਜਾਵੇ, ਅੱਜ ਜਿਵੇਂ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਨੇ ਪੱਤਰਕਾਰਾਂ ਦੇ ਸਾਹਮਣੇ ਆ ਕੇ ਅਜਿਹੇ ਕਈ ਪੱਖ ਰੱਖੇ ਆ, ਜਿਨ੍ਹਾਂ ਪੱਖਾਂ ਨੂੰ ਲੈ ਕੇ ਅੱਜ ਨੇ ਅਸੀਂ ਤੁਹਾਨੂੰ ਇੱਕ ਇੱਕ ਪੁਆਇੰਟ ਜਿਹੜਾ ਆ ਉਹ ਸੁਣਾਇਆ। ਅਗਰ ਦੇਖਿਆ ਜਾਵੇ ਤਾਂ ਵੀਹ ਸੌ ਛੱਬੀ ਦੇ ਅੱਜ ਪਹਿਲੇ ਦਿਨ, ਯਾਨੀ ਕਿ ਨਵੇਂ ਸਾਲ ਦੇ ਪਹਿਲੇ ਦਿਨ ਹੀ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਈ ਇਹ ਕਹਿ ਸਕਦੇ ਆ ਕਿ ਇੱਕ ਚੁਣੌਤੀ ਖੜ੍ਹੀ ਕਰ ਦਿੱਤੀ ਆ ਕਿ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਿ ਇਸ ਏਕਤਾ ਨੂੰ ਲੈ ਕੇ ਜਿਹੜਾ ਆ ਉਹ ਸਿੱਖ ਸਿਧਾਂਤਾਂ, ਸਿੱਖ ਫਲਸਫਾ ਅਤੇ ਦੋ ਦਸੰਬਰ ਦੇ ਹੁਕਮਨਾਮੇ ਨੂੰ ਜਿਹੜਾ ਆ ਉਹ ਮੁੱਖ ਰੱਖ ਕੇ ਸ਼੍ਰੋਮਣੀ ਅਕਾਲੀ ਦਲ, ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਏਕਤਾ ਹੋ ਸਕਦੀ ਆ। ਹੁਣ ਦੇਖਣਾ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣੀ ਤਿਆਗ ਦਿਖਾਉਂਦੇ ਆ, ਉਹਨਾਂ ਵੱਲੋਂ ਵੀ ਕੋਈ ਅਜਿਹੀ ਗੱਲ ਆਉਂਦੀ ਆ। ਇੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਆਖਿਆ, ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਪਿਛਲੇ ਦਿਨੀ ਅਸਤੀਫਾ ਦੇਣ ਦੀ ਜਿਹੜੀ ਕੋਸ਼ਿਸ਼ ਜਾਂ ਗੱਲ ਸਾਹਮਣੇ ਆਈ ਸੀ, ਉਹਦੇ ਬਾਰੇ ਵੀ ਸਪਸ਼ਟ ਕੀਤਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ I T wing ਆ ਉਹ ਅਜਿਹੀਆਂ ਜਿਹੜੀਆਂ ਆ ਉਹ ਅਫਵਾਹਾਂ ਫੈਲਾ ਰਿਹਾ, ਅਜਿਹੀ ਕੋਈ ਗੱਲਬਾਤ ਨਹੀਂ, ਸਾਡੇ ਵਿੱਚ ਏਕਤਾ ਹੈ, ਸਾਡੇ ਵਿੱਚ ਅਸੀਂ ਚੜ੍ਹਦੀ ਕਲਾ 'ਚ ਹਾਂ। ਇਹ ਸਾਰੇ ਕੁਝ ਨੂੰ ਦੇਖ ਕੇ ਇਹੀ ਆਖਿਆ ਜਾ ਸਕਦਾ ਕਿ ਜਿੱਥੇ ਲੰਘੇ ਕੱਲ੍ਹ ਇਹਦੇ ਬਾਰੇ ਗੱਲ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਵਿੱਚ ਵੰਡਿਆ ਗਿਆ, ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਉਹ ਲਗਾਤਾਰ ਜੇ ਦੇਖਿਆ ਜਾਵੇ ਵੀਹ ਸੌ ਸਤਾਰਾਂ, ਵੀਹ ਸੌ ਬਾਈ, ਵੀਹ ਸੌ ਚੌਵੀ ਦੇ ਵਿੱਚ ਪਿਛਾਂਹ ਨੂੰ ਜਾ ਰਿਹਾ ਆ। ਲੋਕਾਂ ਵਿੱਚ ਵਿਸ਼ਵਾਸ ਦੀ ਜਿਹੜੀ ਘਾਟ ਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਉੱਥੇ ਅੱਜ ਜਿਵੇਂ ਪਹਿਲ ਕਦਮੀ ਕੀਤੀ ਆ ਗਿਆਨੀ ਹਰਪ੍ਰੀਤ ਸਿੰਘ ਅਤੇ ਮਨਪ੍ਰੀਤ ਸਿੰਘ ਇਯਾਲੀ ਨੇ, ਜਿਵੇਂ ਖੁੱਲ੍ਹ ਕੇ ਸਾਹਮਣੇ ਆ ਕੇ ਇਹ ਗੱਲਾਂ ਕੀਤੀਆਂ, ਉਸ ਨੂੰ ਲੈ ਕੇ ਇਹੀ ਕਿਹਾ ਜਾ ਸਕਦਾ ਕਿ ਇੱਕ ਵਾਰ ਸੁਖਬੀਰ ਧੜੇ ਨੂੰ, ਸੁਖਬੀਰ ਬਾਦਲ ਅਕਾਲੀ ਦਲ ਨੂੰ ਚੁਣੌਤੀ ਦੇ ਦਿੱਤੀ ਆ, ਉਸ ਨੂੰ ਲੈ ਕੇ ਹੁਣ ਕੀ ਰੁਖ ਅਖਤਿਆਰ ਕਰਦੇ ਨੇ ਸੁਖਬੀਰ ਸਿੰਘ ਬਾਦਲ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗਣਾ। ਸੋ ਦੋਸਤੋ, ਜਿੱਥੇ ਅੱਜ ਪੁਲਿਸ ਵੱਲੋਂ ਸੀਏ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕਰ ਲਿਆ, ਉਹ ਵੀ ਆਪਣੇ ਆਪ ਵਿੱਚ ਸਿੱਖਾਂ ਦੇ ਇੱਕ ਸੈਕਸ਼ਨ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਆ, ਕਿਉਂਕਿ ਸਿੱਖਾਂ ਦਾ, ਸੰਗਤ ਦਾ ਇਹ ਇੱਕ ਧੜਾ ਚਾਹੁੰਦਾ ਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਗੁੰਮ ਹੋਣਾ ਪਾਵਨ ਸਰੂਪਾਂ ਦਾ, ਉਹਦੇ ਬਾਰੇ ਸਾਰੀ ਸਿੱਖਾਂ ਦੇ ਸਾਹਮਣੇ ਜਾਂਚ ਖੁੱਲ੍ਹ ਕੇ ਆਵੇ ਕਿ ਇਹ ਕਿਵੇਂ ਹੋਇਆ ਔਰ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ, ਸੁਰੱਖਿਅਤ ਨੇ। ਇਹ ਵੀ ਇੱਕ ਆਪਣੇ ਆਪ ਵਿੱਚ ਅੱਜ ਕਹਿ ਸਕਦੇ ਹਾਂ ਸਰਕਾਰ ਵੱਲੋਂ ਪਹਿਲੀ ਪਲਾਂਘ ਪੱਟੀ ਆ।
ਸੋ ਦੋਸਤੋ, ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡੇ ਲਈ ਅੱਜ ਇਹ ਆਪਾਂ ਚਰਚਾ ਕੀਤੀ ਹੈ ਕਿ ਕਿਵੇਂ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਉਪਰੰਤ ਇਸ ਅਕਾਲੀ ਦਲ ਨੇ ਸ਼੍ਰੋਮਣੀ ਅਕਾਲੀ ਦਲ ਦੀ ਏਕਤਾ ਲਈ ਸਾਹਮਣੇ ਆ ਕੇ ਆਪਣਾ ਪੱਖ ਰੱਖਿਆ। ਦੋਸਤੋ, ਅਸੀਂ ਤੁਹਾਡੇ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਰੋਜ਼ਾਨਾ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਂਦਾ ਜਾਵੇ। ਕੱਲ੍ਹ ਫੇਰ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online. ਵੀਡੀਓ ਚੰਗੀ ਲੱਗੀ ਤਾਂ ਦੋਸਤੋ ਇਸ ਨੂੰ ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਲਈ ਇੰਨਾ ਹੀ, ਧੰਨਵਾਦ।